ਇਹੋ ਤਾਂ ਗੱਲ ਹੈ ਨਾ, ਆਦਤ ਨਹੀਂ ਨਾ ਜਾਂਦੀ। ਬੇਇੱਜ਼ਤੀ ਕਰਾਉਣ ਦਾ ਇਹਨਾਂ ਨੂੰ ਸ਼ੌਂਕ ਹੈ। ਬੰਦਾ ਚੁੱਪ ਕਰਕੇ ਬੈਠਾ ਰਹਿੰਦਾ ਵਾ, ਜਿਹੜੀ ਗੱਲ ਹੋ ਗਈ ਇਹ ਤੇ।
ਚੁੱਪ ਨਹੀਂ ਨਾ ਕਰਨਾ ਹੁੰਦਾ।
ਬੱਲੇ ਨੀ ਚਤਰੋ ਹੈ, ਮੇਰੀਆਂ ਤੇ ਬੜੀਆਂ ਦੱਸਣ ਦੀ ਮੂੰਹ ਸਵਾਰ ਸਵਾਰ ਕੇ, ਤੇ ਆਪਣੀ ਮਾਂ ਦੀਆਂ ਵੀ ਦੱਸ ਦੇਣੀਆਂ ਸੀਗੀਆਂ। ਉਹ ਕੀ ਬੋਲ ਕੇ ਗਈ ਹੈ ਮੈਨੂੰ?
ਉਹ ਮੰਮੀ, ਜਦੋਂ ਅੱਗੋਂ ਕਿਸੇ ਨੂੰ ਬੁਰਾ ਭਲਾ ਕਹਿਣਾ ਤੇ ਅਗਲੇ ਨੇ ਤਾਂ ਕੂਣਾ ਹੀ ਹੈ ਨਾ।
ਵਾਹ ਪੁੱਤ ਵਾਹ, ਤੂੰ ਤੇ ਪੁੱਤ ਹੋਣ ਦਾ ਨਾ ਵਾਹ ਵਾਹ ਡਿਆ ਵਾ ਫਰਜ਼ ਅਦਾ ਕਰਨ। ਤੈਨੂੰ ਤੇ ਮਾਸਾ ਅਕਲ ਨਹੀਂ ਵੀ ਮੇਰੀ ਮਾਂ ਵਾ ਹੈ। ਇਹਦੀ ਮਾਂ ਆਣ ਕੇ ਮੈਨੂੰ ਘਰ ਗੱਲਾਂ ਕਰ ਗਈ, ਸਗੋਂ ਤੂੰ ਇਹਦੇ ਗੱਲ ਪੈ। ਪਿਓ ਕੌਣ ਹੋਵੇ ਮੇਰੀ ਮਾਂ ਨੂੰ ਗੱਲ ਕਰਨ ਵਾਲੀ? ਤੇ ਪੁੱਤ ਤੈਨੂੰ ਛਾਵਾਂ ਦੇਣ ਡਿਆ ਵਾ।
ਉਹ ਤੇ ਮੰਮੀ ਚੁੱਪ ਕਰਕੇ ਬੈਠੇ ਸੀ, ਤੁਸੀਂ ਜਾਈ ਗੱਲ ਛੇੜੀ ਸੀ ਨਾ, ਤੇ ਜਦੋਂ ਅਗਲੇ ਨੂੰ ਸੁਣਾਓਗੇ ਫਿਰ ਅਗਲੇ ਨੇ ਤੇ ਸੁਣਾਉਣੀਆਂ ਹੀ ਆ ਤੁਹਾਨੂੰ।
ਮੇਰੇ ਕੋ ਨਾ ਗਲਤੀ ਹੋ ਗਈ ਜਿਹੜਾ ਤੁਹਾਨੂੰ ਲੈ ਆਇਆ ਹੱਥੋਂ, ਸਗੋਂ ਬੈਠੇ ਰਹਿੰਦੇ ਤੇ ਚੰਗਾ ਸੀ।
ਅੱਛਾ।
ਸੋਚਿਆ ਵੀ ਚੱਲ ਉਹ ਕੀ ਸੋਚਣਗੇ,
ਜ਼ਰੂਰੀ ਬੇਇੱਜ਼ਤੀ
ਨਹੀਂ,
ਇਸ਼ਟ ਬਣਾਈ ਇਹਨਾਂ ਦੀ ਤੇ
ਕਰਾਉਣੀ ਆ।
ਮੈਂ ਕੀ ਗਲਤ ਕਹਿਤਾ?
ਫੇਰ ਇਹਨਾਂ ਉਹ ਕੰਮ ਕੀਤਾ।
ਮੈਂ ਤਾਂ ਸਭ ਕੁਝ ਸੱਚ ਹੀ ਬੋਲਿਆ, ਤੇ ਗੱਲ ਹੈ ਵੀ ਸੱਚੀ ਆ। ਹੁਣ ਆਂਢ ਗੁਆਂਢ ਨੂੰ ਜਵਾਬ ਮੈਨੂੰ ਦੇਣੇ ਪੈਣੇ ਆ ਵੀ ਕਿਹੜਾ ਬੱਚਾ ਲਈ ਫਿਰਦੇ ਆਏ। ਤੁਸੀਂ ਤੇ ਨੀ ਦੋਵਾਂ ਜੀਆਂ ਨੇ ਗਾੜੀ ਆਉਣਾ ਹਨਾ।
ਕਿਹੜਾ ਆਂਢ ਗੁਆਂਢ ਆਉਂਦਿਆ ਵਾ ਇੱਧਰ?
ਹੂੰ, ਤੇਰੇ ਵਾਸਤੇ ਨੀ ਨਾ ਆਉਂਦਿਆ।
ਨਾ ਕਿਸੇ ਨੇ ਤੁਹਾਨੂੰ ਪੁੱਛਣਾ ਵਾ।
ਹਾਂ, ਪੁੱਛਣਾ ਭਲਾ, ਸਭ ਕੁ ਪੁੱਛਦੇ ਅਗਲੇ, ਤੈਨੂੰ ਨੀ ਨਾ ਪਤਾ, ਅੰਦਰ ਵੜ ਕੇ ਬਹਿ ਰਹਿਨੀ ਆ ਤੂੰ।
ਕੋਈ ਨੀ, ਕੋਈ ਨੀ ਕੁਝ ਪੁੱਛਦਾ ਹੈਗਾ।
ਮੰਮੀ, ਜੇ ਤੁਹਾਨੂੰ ਜ਼ਿਆਦਾ ਹੈ ਨਾ ਵੀ ਸ਼ਰਮ ਆਉਂਦੀ ਤਾਂ ਸਾਨੂੰ ਤੁਸੀਂ ਵੱਖ ਕਰ ਦਿਓ।
ਸ਼ਾਬਾਸ਼ ਪੁੱਤ, ਹੈਂ, ਵੱਖ ਕਰ ਦੋ। ਇੱਕੋ ਗੱਲ ਲੱਭੀ ਆ ਹੁਣ ਵੀ ਹੋਰ ਨਹੀਂ ਕੁਛ ਤੇ ਵੱਖ ਕਰ ਦੋ। ਇਹੋ ਆਂਦੀ ਹੋਣੀ ਆ ਵੀ ਕਹਿ ਆਪਣੀ ਮਾਂ ਨੂੰ ਤੇ ਅੱਡ ਹੋ।
ਉਹ ਮੰਮੀ, ਉਹ ਕੁਝ ਨਹੀਂ ਆਂਦੀ, ਤੁਸੀਂ ਭੌਂ ਭੌਂ ਕੇ ਉਹਦੇ ਵੱਲ ਹੁੰਦੇ ਹੋ।
ਹੂੰ। ਆਂਦੀ ਆ ਭਲਾ, ਇਹੋ ਤੈਨੂੰ ਖਾਣ ਦੀ ਦਿਨ ਰਾਤ ਵੀ ਅੱਡ ਹੋਵਾਂਗੇ ਤੇ ਜਿੱਥੇ ਮਰਜ਼ੀ ਦਫਾਇਆ ਕਰਾਂਗੇ ਹਨਾ।
ਖਾਣ ਡਈ ਆ। ਜਿੱਦਾਂ ਤੁਸੀਂ ਕਰਨ ਦੇ, ਮੈਨੂੰ ਲੱਗਦਾ ਤੁਸੀਂ ਇਹਨੂੰ ਵੀ ਕੱਢ ਛੱਡਣਾ ਹੈ ਤੇ ਮੈਂ ਇਹ ਕੰਮ ਨਹੀਂ ਹੋਣ ਦੇਣਾ।
ਆਹੋ, ਨਹੀਂ ਨਹੀਂ, ਤੂੰ ਕਾਹਨੂੰ ਹੋਣ ਦੇਣਾ ਵਾ ਹੈ? ਲੱਗਾ ਰਹਿ ਇਹਦੇ ਮਗਰ। ਤੈਨੂੰ ਤਾਂ ਹੁਣ ਮੈਂ ਚੱਜ ਨਾਲ ਹੀ ਅੱਡ ਕਰਨੀ ਆ, ਸੱਦਨੀ ਆ ਤੇਰੇ ਪਿਓ ਨੂੰ। ਆ ਗੱਲ ਸੁਣਿਓ ਮੇਰੀ, ਕਿੱਥੇ ਰਹਿ ਗਏ ਤੁਸੀਂ?
ਉਹ ਹੁਣ ਕੀ ਸਿਆਪਾ ਪੈ ਗਿਆ ਵਾ?
ਇੱਥੇ ਬਹਿ ਜਾਓ, ਦੱਸ ਦਿੰਨੀ ਆ ਤੁਹਾਨੂੰ ਮੈਂ।
ਹੈ? ਹਾਂ ਦੱਸ,
ਆ ਸੁਣ ਲਓ ਇਹਦੀਆਂ ਕਰਤੂਤਾਂ ਹੈ।
ਕੀ ਕਹਿੰਦਾ ਵਾ?
ਅੱਡ ਹੋਣ ਨੂੰ ਕਹਿ ਡਿਆ ਜੇ, ਕਰ ਦੋ ਅੱਡ ਇਹਨੂੰ ਸੈਵੇ ਹੱਥੀਂ।
ਅੱਡ?
ਆਹੋ, ਜ਼ਬਾਨ ਤੇ ਏਡੀ ਲੰਮੀ ਇਹਦੀ।
ਪਿੰਦਰ, ਇਹ ਕਿਦਾਂ ਦੀ ਗੱਲ ਹੁੰਦੀ ਆ? ਹੈ
ਪੁੱਛੋ ਪੁੱਛੋ ਚੰਗੀ ਤਰ੍ਹਾਂ ਜਰਾ ਕੁ।
ਪਿੰਦਰ, ਹੁਣ ਦੱਸਦਾ ਦੀ ਗੱਲ ਹੋਈ ਗਈ ਆ।
ਡੈਡੀ, ਗੱਲ ਕੀ ਹੋਣੀ ਆ, ਤੁਹਾਨੂੰ ਕਿਹੜਾ ਇਹਨਾਂ ਦਾ ਭੁਲੇਖਾ ਹੈ? ਅੱਜ ਇਹਦੀ ਮੰਮੀ ਆਈ ਏ, ਪੁੱਛੋ ਨਾ ਕਿੰਨੀ ਬੇਇੱਜ਼ਤੀ ਕੀਤੀ ਉਹਨਾਂ ਦੀ।
ਕੀ ਬੇਇੱਜ਼ਤੀ ਕੀਤੀ ਜਾਵੇ ਜਿਹੜੀ ਉਹਦੀ ਮਾਂ ਕਰਕੇ ਗਈ, ਉਹਨੂੰ ਦੱਸਦਾ ਹੁਣ।
ਉਹ ਉਹ ਜਦੋਂ ਤੁਸੀਂ ਅੱਗੋਂ ਕਹਿਣਾ ਅਗਲੇ ਤੇ ਬੋਲਣਾ ਹੀ ਹੈ ਨਾ। ਇਹ ਆਂਦੇ ਵੀ
ਹੁਣ ਤੁਸੀਂ ਨਾ ਮੇਰੇ ਦੁਆਲੇ ਹੋ ਜਿਓ।
ਨਹੀਂ ਘੱਟ ਤੂੰ ਵੀ ਨਹੀਂ ਗਈ।
ਮੈਂ ਗੱਲਾਂ ਕਰੀ ਜਾਵਾਂ ਤੇ ਉਹ ਨਾ ਕੂਵੇ।
ਹੂੰ ਹੂੰ
ਡੈਡੀ, ਅਗਲੇ ਨੇ ਕੰਮ ਕਰਨਾ ਆਪਣੇ ਸਿਰ ਤੇ, ਜੋ ਮਰਜ਼ੀ ਕਰਨ ਨਾ। ਦੱਸ ਤੁਸੀਂ ਕੀ ਲੈਣਾ ਉਹਨਾਂ ਕੋਲੋਂ? ਆਂਦੇ ਵੀ ਉਹਨਾਂ ਮੁੰਡਾ ਕਿਉਂ ਲਿਆ, ਇਹ ਮੈਨੂੰ ਨਹੀਂ ਪੁੱਛਿਆ। ਇਹ ਭਲਾ ਕਿੱਦਾਂ ਦੀ ਗੱਲ ਆ?
ਇਹ ਤਾਂ ਤੁਹਾਨੂੰ ਉਹਦੇ ਮੁੰਡੇ ਨਾਲ ਕੀ ਤੰਗੀ ਆ?
ਕਿਉਂ ਨਹੀਂ ਤੰਗੀ?
ਹੈ ਉਹ ਭਾਵੇਂ ਇੱਕ ਦੇ ਚਾਰ ਲਿਆਉਣਾ।
ਗਵਾਂਢ ਤੇ ਮੈਂ ਜਾਣਾ ਵਾ ਨਾ, ਠੀਕ ਆ ਨਾ? ਲੋਕੀ ਵੰਨ ਸਵੰਨੀਆਂ ਗੱਲਾਂ ਕਰਦੇ ਆ। ਜੇ ਮੈਂ ਕਹਿ ਹੀ ਦਿੱਤਾ ਤੇ ਕਿੱਧਰ ਦੀ ਆਖਰ ਆ ਗਈ ਆ?
ਜੇ ਕਰਦੇ ਆ ਨਾ, ਉਹਨੂੰ ਆ ਮੇਰੇ ਨਾਲ ਕਰਨ ਦੀ ਕੋਈ ਲੋੜ ਨਹੀਂ, ਉੱਥੇ ਜਾ ਕੇ ਕਰੋ ਜਿੰਨਾ ਮੁੰਡਾ ਲਿਆ ਵਾ।
ਹੁਣ ਤੁਸੀਂ ਇਹਨੂੰ ਲਿਆ ਕੇ ਭਾਇਆ ਇੱਥੇ, ਤੁਸੀਂ ਲੋਕਾਂ ਦੀ ਸਲਾਹ ਲਈ ਜਾਂ ਰਿਸ਼ਤੇਦਾਰਾਂ ਦੀ?
ਹੂੰ, ਖਬਰਦਾਰ ਜੇ ਮੇਰੀ ਕੁੜੀ ਦੀ ਗੱਲ ਕੀਤੀ ਤੇ ਆਪਣੀ ਗੱਲ ਕਰ।
ਹੁਣ ਵੇਖ, ਤੇ ਜਦੋਂ ਤੁਸੀਂ ਸਾਡੇ ਰਿਸ਼ਤੇਦਾਰਾਂ ਦੀ ਬੇਇੱਜ਼ਤੀ ਕਰਦੇ ਉਦੋਂ ਤੁਸੀਂ ਤੇ ਇਹਨਾਂ ਨਹੀਂ ਵੇਂਦੇ ਵੀ ਉਹਨਾਂ ਨਾਲ ਸਾਡੀ ਰਿਸ਼ਤੇਦਾਰੀ ਕੀ ਹੈ।
ਹੂੰ, ਆਹੋ ਪਤਾ ਵਾ ਮੈਨੂੰ ਕੀ ਰਿਸ਼ਤੇਦਾਰੀ ਆ। ਵਿਆਹ ਤੋਂ ਪਹਿਲਾਂ ਹੋਰ ਗੱਲਾਂ ਸੀ ਤੇ ਬਾਅਦ ਵਿੱਚ ਹੋਰ ਹੋ ਗਈਆਂ। ਉਹਨਾਂ ਦਿਨਾਂ ਤੇ ਚਲਾਕ ਹੀ ਕੋਈ ਨਹੀਂਗਾ, ਠੀਕ ਵਾ ਨਾ?
ਉਹ ਮੇਰੀ ਗੱਲ ਸੁਣਨਾ, ਮਾੜਾ ਕੀ ਕੀਤਾ ਵਾ ਤੇਰਾ?
ਸਭ ਕੁਝ ਮਾੜਾ ਕਰਦਾ, ਚੰਗਾ ਕੀਤਾ ਹੀ ਕੀ ਆ?
ਹੈਂ ਕੀਤਾ ਕੀ ਇੱਥੇ?
ਜਲੂਸ ਕੱਢ ਕੇ ਰੱਖਤਾ ਸਾਡਾ ਸਾਰੇ ਪਿੰਡ ਵਿੱਚ।
ਤੇ ਜਿਹੜਾ ਮੰਮੀ ਤੁਸੀਂ ਮਾਵਾਂ ਦੀਆਂ ਜਲੂਸ ਕੱਢਣ ਦੀਆਂ ਜੇ, ਉਹ ਕਿਸੇ ਨਾਲੋਂ ਘੱਟ ਆ? ਤੁਹਾਡੀ ਕੁੜੀ ਬਾਰੇ ਨਹੀਂ ਪੁੱਛਦੇ ਕੋਈ ਵੀ ਵੀ ਉਹ ਇੱਥੇ ਕੀ ਕਰਨ ਦੀ ਆਣ ਕੇ?
ਵੇਖ ਆ ਸੁਣ ਲਓ, ਤੁਹਾਡੀ ਧੀ ਦੀ ਤੁਹਾਡੇ ਸਾਹਮਣੇ ਬੇਇੱਜ਼ਤੀ ਕਰਨ ਡਈ ਆ ਨਾ, ਤੁਹਾਡੇ ਮੂੰਹ 'ਚ ਜ਼ੁਬਾਨ ਹੈ ਨਹੀਂ ਹੁਣ।
ਉਹ ਸੱਚ ਬੋਲਣ ਡਈ ਆ।
ਅੱਛਾ,
ਜੇ ਚੰਗੀ ਹੁੰਦੀ ਉੱਥੇ ਵਸਦੀ ਨਾ।
ਮੈਂ ਤੁਹਾਨੂੰ ਪਹਿਲਾਂ ਵੀ ਕਹਿਣ ਡਈ ਜੇ ਵੀ ਖਬਰਦਾਰ ਜੇ ਮੇਰੀ ਧੀ ਦਾ ਨਾਂ ਲਿਆ ਤੇ।
ਫੜ ਕੇ ਮੈਨੂੰ ਮੈਨੂੰ ਤਾਂ ਫੜ ਕੇ ਕੋਟਾ ਚ ਰੋਲ ਛੜਿਆ ਉਹਨੇ।
ਹੱਦ ਹੋ ਗਈ ਤੁਹਾਡੇ ਵਾਲੀ। ਕੋਟਾਂ 'ਚ ਰੋਲ ਛੱਡਿਆ ਵਾ ਤੁਹਾਨੂੰ।
ਚੰਗੀ ਆ ਇੱਥੇ।
ਲੱਖਾਂ ਰੁਪਈਏ ਲਾਉਂਦੇ ਆ ਮਗਰ ਉਹਦੇ ਤੇ ਫਾਇਦਾ ਕੋਈ ਵੀ ਨਹੀਂ ਹੋਣ ਡਿਆ।
ਉਹ ਤੇ ਗੱਲ ਵਾ, ਸਾਰਾ ਸਾਰਾ
ਬਸ ਬਸ।
ਇਹਨਾਂ ਇਹਨਾਂ ਨੇ ਜਾੜ ਛੱਡਣਾ ਏਦਾਂ।
ਸਿਆਪਾ ਕੀਤਾ ਸੀ।
ਮੈਂ ਤਾਂ- ਮੈਂ ਮੈਂ ਇਹ ਨਾ ਵੀ ਜੋ ਕੁਝ ਹੈਗਾ ਨਾ ਹਜੇ ਵੀ ਸਾਂਭ ਲਈਏ, ਮੈਂ ਨਾ ਵੀ ਅਜੇ ਵੀ ਸੰਭਲ ਜੀਏ, ਨਹੀਂ ਤੇ ਇਹਨਾਂ ਜਾੜ ਦੇਣਾ ਸਾਰਾ ਕੁਝ ਹੀ।
ਜਾੜ ਦੇਣਾ ਵਾ, ਐਡੀ ਟੁੱਟ ਪਈ ਆ, ਜਾੜ ਦੇਣਾ ਇੱਥੇ।
ਆਂਦੇ ਉਹਨਾਂ ਨੂੰ ਆਹ ਨਹੀਂ ਦੇਣਾ, ਆਹ ਨਹੀਂ ਦੇਣਾ। ਜੇ ਚਾਹ ਲਈ ਸਮਾਨ ਲਿਆਂਦਾ ਪੁੱਛੋ ਇਹਨਾਂ ਲੁਕਾ ਹੜਿਆ। ਇਹ ਕੋਈ ਕੰਮ ਕਰਨ ਵਾਲਾ ਇਹਨਾਂ ਦੇ? ਉਹ ਲੱਡੂਆਂ ਨਾਲ ਉਹਨਾਂ ਨੂੰ ਵਿਚਾਰਿਆਂ ਨੂੰ ਚਾਹ ਪਿਆਈ। ਮੈਂ ਇਹ ਕਰਕੇ ਨਾ ਵੀ ਸਾਨੂੰ ਅੱਡ ਕਰ ਦਿਓ, ਜੋ ਦੇਣਾ ਸਾਨੂੰ ਦੇ ਦਿਓ।
ਹੂੰ, ਜੋ ਦੇਣਾ ਦੇ ਦੋ ਹੈ ਨਾ, ਤੈਨੂੰ ਕੱਲੇ ਨੂੰ ਤੇ ਨਹੀਂ ਦੇਣਾ, ਚਾਰ ਹਿੱਸੇ ਕਰੂੰ ਇਸ ਘਰ ਦੇ ਚਾਰ, ਠੀਕ ਵਾ ਨਾ?
ਤੇ ਠੀਕ ਵੀ ਕਹਿਣ ਡਿਆ ਮੁੰਡਾ।
ਮੇਰੀ ਧੀ ਦਾ ਵੀ ਬਰਾਬਰ ਹਿੱਸਾ ਬਣਦਾ ਵਾ।
ਮੇਰੀ ਗੱਲ ਸੁਣ, ਜ਼ਬਾਨ ਆਪਣੀ ਅੰਦਰ ਕਰ ਲਾ। ਜੇ ਚਾਰ ਕਰਨੇ ਪੰਜਵਾਂ ਫਿਰ ਕੁੜੀ ਦਾ ਵੀ ਨਿਕਲਣਾ ਵੀ ਸਾਡੇ ਘਰ ਦਾ ਹਿੱਸਾ ਵਾ।
ਐਵੇਂ ਹਿੱਸਾ ਸਾਡੇ ਘਰ ਦਾ ਇਹ ਲਿਆਵੇ ਆਪਣੇ ਪੇਕਿਆਂ ਤੋਂ, ਠੀਕ ਵਾ ਨਾ?
ਆ ਇੱਥੇ ਵੇਖੀਆਂ ਜਾਵੇ ਇੱਥੇ।
ਉੱਥੇ ਹਿੱਸਾ ਬਣਦਾ ਇਹਦਾ, ਇੱਥੇ ਦਾ ਕੋਈ ਹਿੱਸਾ ਨਹੀਂ।
ਜਾਂ ਤੂੰ ਮੈਨੂੰ ਪਹਿਲੋਂ ਲੈ ਕੇ ਆ ਪਿੰਡੋਂ।
ਅੱਛਾ, ਮੈਂ ਖਲਾਰੇ ਨਹੀਂ ਨਾ ਆਣ ਕੇ ਪਾਏ ਆਪਣੀ ਸੱਸ ਨਾਲ ਇਦਾਂ ਦੇ ਜਿੱਦਾਂ ਦੇ ਇਹ ਪਾਉਣ ਡਈ ਆ।
ਯਾਰ ਇਹ ਨਹੀਂ ਪਏ ਇਹ
ਉਹ ਤੁਹਾਨੂੰ ਕੀ ਕਹਿਣ ਡਈ ਏ? ਟਿਕਣ ਤੇ ਤੁਸੀਂ ਨਹੀਂ ਦਿੰਦੇ ਉਹਨੂੰ।
ਨਾ ਸਾਰੇ ਪੁਆੜੇ ਦੀ ਜੜ ਤੇ ਇਹੋ ਹੀ ਆ। ਅਜੇ ਉਹ ਕੁਛ ਕਹਿਣ ਨਹੀਂ ਡਈ, ਜਦ ਕਹੂਗੀ ਤਾਂ ਪਤਾ ਨਹੀਂ ਕੀ ਬਣਨਾ ਫਿਰ ਇਹ ਘਰ ਦਾ। ਲੱਗਾ ਮਗਰ ਉਹਦੇ
ਮੰਮੀ ਜਿੱਦਣ ਤੁਹਾਨੂੰ ਕੋਈ ਗੱਲ ਕਰੇਗੀ ਨਾ, ਫਿਰ ਦੱਸਿਓ ਮੈਨੂੰ ਤੁਸੀਂ।
ਤੇ ਗੱਲਾਂ ਕਰਦੀ ਤੇ ਰਹਿੰਦੀ ਰੋਜ਼-ਰੋਜ਼। ਹੁਣੇ ਤੇਰੇ ਕੰਨ ਭਰਨ ਦੀ ਤੋਂ ਫੜ ਲਿਆ ਮੰਨ ਕੇ, ਤੂੰ ਫਿਰ ਨਹੀਂ ਹਟਣ ਡਿਆ।
ਉਹ ਪਿੰਦਰ, ਉਹ ਕਈਆਂ ਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ।
ਆਹ ਵੇਖਾਂ,
ਉਹ ਕੁੜੀ ਵਿਚਾਰੀ ਬਥੇਰੇ ਪੜਦੇ ਢੱਕਦੀ ਆ।
ਬੜੇ ਪਰਦੇ ਢੱਕਦੀ ਆ ਹਨਾ। ਕੋਈ ਗੱਲ ਨਹੀਂ, ਲੋ ਲੱਗ ਜੂਗੀ ਤੁਹਾਨੂੰ ਵੀ, ਠੀਕ ਆ ਨਾ? ਵੇਖੂੰਗੀ ਅੱਡ ਹੋ ਕੇ ਕਿੰਨੀਆਂ ਕੁ ਪੱਕੀਆਂ ਪਕਾਉਂਦੀ ਤੁਹਾਡੇ ਵਾਸਤੇ।
ਆ ਜਿੰਨਾ ਖਲਾਰਾ ਪਾਇਆ ਤੁਹਾਡਾ ਮਾਮਾ ਧੀਆਂ ਦਾ ਵਾ, ਤੈਨੂੰ ਦੱਸਾਂ ਗੱਲ।
ਨਾ ਮਾਵਾਂ ਧੀਆਂ ਦੀਆਂ ਬੁਰੀਆਂ ਲੱਗਦੀਆਂ ਵਾ ਨਾ, ਤੇ ਜ਼ਹਿਰ ਦੇ ਕੇ ਮਾਰ ਦੋ ਹੁਣ ਦੋਵਾਂ ਨੂੰ।
ਮਾਰ ਦੋ ਯਾਰ ਦੇ ਕੇ।
ਆਹੋ
ਤੁਸੀਂ ਕਾਹਨੂੰ ਮਰਨਾ, ਤੁਸੀਂ ਮਾਰ ਕੇ ਨਾ ਰੱਜੋ ਤੇ।
ਵੇਖਾਂ ਹਾਂ,
ਉਹ ਤੇ ਗੱਲ ਆ।
ਇਹ ਨਾ ਵੇਖੀ ਕੋਈ ਨਾ ਕਿਸੇ ਦਿਨ ਕੁਝ ਕਰਾ ਦੇਣਾ ਵਾ, ਜਿੱਦਾਂ ਦੇ ਇਹਨਾਂ ਕੰਮ ਫੜੇ ਨੇ।
ਕੋਈ ਗੱਲ ਨਹੀਂ, ਆ ਘਰ ਦੇ ਕਰੋ ਹਾਂ ਚਾਰ ਹਿੱਸੇ, ਫਿਰ ਮੈਂ ਵੇਹਨੀ ਆ ਨਾ।
ਉਹ ਕਰ ਲਓ ਜਿੰਨੇ ਵੀ ਕਰਨੇ ਆ ਤੁਸੀਂ।
ਗੱਲ ਸੁਣ ਲੈ ਜੀਵਨ, ਹਿੱਸੇ ਹੋਣੇ ਆ ਦੋ, ਇੱਕ ਪਿੰਦਰ ਦਾ ਤੇ ਇੱਕ ਸਾਡਾ, ਤੇ ਕੁੜੀ ਦਾ ਨਾਮ ਨਾ ਇਹਦਾ ਦੱਸਾਂ ਗੱਲ।
ਕੁੜੀ ਕਿੱਥੇ ਜਾਣੀ ਆ? ਉਹ ਹੁਣ ਇੱਥੇ ਰਹਿਣੀ ਆ।
ਉਹਦਾ ਇੱਕ ਤੇ ਸਿਆਪਾ ਕਰਤਾ, ਉਹ ਕਦੀ ਕਦੀ ਮੈਂ ਕਰਨਾ ਵਾ। ਜੇ ਗੱਲ ਸੁਣ ਲੈ ਮੇਰੀ, ਜੇ ਤਲਾਕ ਹੋ ਗਿਆ ਨਾ ਫਿਰ ਵੀ ਕਿਤੇ ਨਾ ਕਿਤੇ ਚੜਾਵਾ ਕਰਨਾ ਪੈਣਾ ਵਾ।
ਸਿਆਪੇ ਸਿਆਪੇ ਨਾ ਕਰੋ ਬਹੁਤੇ। ਕੋਈ ਗੱਲ ਨਹੀਂ, ਉਹ ਮੇਰੀ ਧੀ ਆ, ਠੀਕ ਆ ਨਾ? ਉਹਨੇ ਇੱਥੋਂ ਹਿੱਸਾ ਲੈਣਾ ਜੇ ਬਰਾਬਰ, ਨਾਲੇ ਇਹਨੂੰ ਲੋ ਲੱਗ ਜੂਗੀ ਅੱਡ ਹੋਣ ਦੀ ਅੱਗ ਲੱਗੀ ਤੇ।
ਬਰਾਬਰ ਲੈਣਾ। ਮੇਰੀ ਸੁਣ ਲੈ ਗੱਲ, ਹਿੱਸੇ ਹੋਣਗੇ ਦੋ, ਤੇ ਮੇਰੇ ਲਾਗੇ ਦਾ ਨਾਂ ਨਾ ਮੈਂ ਤੇਰੀਆਂ ਰਗਾਂ ਘੁੱਟ ਦੇਣੀਆਂ ਈ।
ਭਾਵੇਂ ਮੇਰੀਆਂ ਰਗਾਂ ਘੁੱਟ ਦੋ ਤੇ ਭਾਵੇਂ ਜੋ ਮਰਜ਼ੀ ਕਰ ਦੋ, ਪਰ ਮੈਂ ਆਪਣੀ ਧੀ ਨੂੰ ਬਰਾਬਰ ਦਾ ਹਿੱਸੇਦਾਰ ਬਣਾਉਣਾ ਜੇ, ਠੀਕ ਵਾ
ਉਹ
ਹਿੱਸੇਦਾਰ ਬਣਾਉਣਾ
ਨਾ?
ਡੈਡੀ ਦੋ ਜੇ ਮੰਗਦੇ ਨੇ ਤੁਸੀਂ।
ਇੱਥੇ ਤੂੰ। ਉਹ ਨਹੀਂ ਨਹੀਂ, ਇਹ ਗਲਤ ਗੱਲ ਆ ਯਾਰ।
ਨਾ ਉਹਨੂੰ ਹੁਣ ਨਹੀਂ ਕੋਈ ਟਿਕਣ ਦਿੰਦਾ, ਤੇ ਜੇ ਉਹਨੂੰ ਹਿੱਸਾ ਨਾ ਦਿੱਤਾ ਤਾਂ ਉਹਨੂੰ ਕਿਹਨੇ ਟਿਕਣ ਦੇਣਾ ਵਾ?
ਵਿਆਹੀ ਤੇ ਅਸੀਂ ਟਿਕੀ, ਤੁਸੀਂ ਆਪ ਨਹੀਂ ਹੋ।
ਟਿਕੀ ਆਪ ਨੀ ਕੀ, ਤੁਹਾਨੂੰ ਬਹੁਤਾ ਪਤਾ ਵਾ ਵੀ ਟਿਕੀ ਕਿ ਨਹੀਂ ਟਿਕੀ।
ਤੁਹਾਨੂੰ ਬਹੁਤਾ ਪਤਾ ਇੱਥੇ।
ਉਹ ਮੰਮੀ ਇੱਧਰ ਦੇਖੋ, ਇਹ ਤਾਂ ਹੋਣ ਆਈ ਏ ਤੇ ਉਹ ਕਦੋਂ ਦੀ ਆਣ ਕੇ ਇੱਥੇ ਬੈਠੀ ਏ।
ਆਹ
ਪਹਿਲਾਂ ਵੀ
ਨਾ ਤੈਨੂੰ ਕੋਈ ਤੰਗੀ ਉਹਦੀ ਹੈ? ਤੂੰ ਤੇ ਬਹੁਤਾ ਹੀ ਔਖਾ ਲੱਗਦਾ ਆਪਣੀ ਭੈਣ ਤੋਂ, ਪਤਾ ਨਹੀਂ ਕਿਦਾਂ ਦਾ ਭਰਾ ਵਾ ਤੂੰ।
ਉਹਨੂੰ ਕਿੱਡੇ ਵਧੀਆ ਘਰ 'ਚ ਵਿਆਹ, ਕਿੰਨਾ ਦਾਜ ਦਿੱਤਾ, ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਸੀ ਉਹਦੀਆਂ। ਉੱਥੇ ਦੱਸੋ ਕਿਸੇ ਚੀਜ਼ ਦੀ ਕਮੀ ਪੇਸ਼ੀ ਹੈਗੀ ਸੀ?
ਉਹ ਪਿੰਦਰ, ਤੂੰ ਨਾ ਚੁੱਪ ਕਰ ਜਾਣਾ ਜਿੱਥੇ ਹੈਗਾ ਨਾ ਰਹਿ, ਇਹ ਗੱਲ ਇੱਥੇ ਬੰਦ ਕਰ ਦੇ, ਠੀਕ ਆ? ਘਰ ਮੈਡੀਆ ਰੀਝਾਂ ਨਾਲ ਬਣਾਇਆ ਸੀ, ਇਹ ਚ ਹੁਣ ਕੰਧ ਮਾਰ ਤੇ ਮੈਂ ਰਿਹਾ ਵਾਂ, ਠੀਕ ਨਹੀਂ? ਤੇ ਰੋਟੀ ਪਾਣੀ ਆਪਣਾ ਰੋਟੀ ਕਰ ਲਓ, ਠੀਕ ਨਹੀਂ? ਤੁਸੀਂ ਆਪਣਾ ਵੱਖਰਾ ਪਕਾ ਲਓ ਜੀਵਨ, ਤੁਸੀਂ ਆਪਣਾ ਵੱਖਰਾ, ਤੇ ਸਾਫ ਸਫਾਈ ਆ ਉਹ ਵੀ ਆਪਣਾ ਅੱਡੋ ਅੱਡੀ, ਆਪਣਾ ਮਿਲਣ ਨੂੰ ਥਾਂ ਕਿੱਧਰੋਂ ਕਿੱਧਰੋਂ ਕਰਨਾ ਤੁਸੀਂ, ਠੀਕ ਆ ਨਾ? ਤੇ ਮੁੜ ਕੇ ਸ਼ਿਕਾਇਤ ਦਾ ਮੌਕਾ ਨਹੀਂ ਹੋਣਾ ਚਾਹੀਦਾ।
ਡੈਡੀ ਜੀਤ ਨਹੀਂ ਕਰਦਾ, ਪਰ ਇਹਨਾਂ ਮਜਬੂਰ ਕੀਤਾ ਏ।
ਉਹ ਜਾਣਦੇ ਪਰੇ ਯਾਰ ਇਹੋ ਜਿਹੇ ਗੰਦੇ ਟੱਬਰ ਨੂੰ।
ਪੈ ਗਈ ਤੇਰੇ ਕਲੇਜੇ 'ਚ ਠੰਡ ਹੈ? ਪਰ ਇੱਕ ਗੱਲ ਹੀ ਉਹ, ਜਿਹੜਾ ਸਾਡਾ ਹਿੱਸਾ ਵਾ ਨਾ, ਉਹ ਸਾਡੀ ਧੀ ਨੂੰ ਮਿਲੂਗਾ, ਤੈਨੂੰ ਤੇ ਮੈਂ ਫੁੱਟੀ ਕੌੜੀ ਨਹੀਂ ਦੇਣੀ।
ਉਹ ਨਾ ਦਿਓ ਮੰਮੀ, ਨਹੀਂ ਦੇਣੀ ਤੇ ਆਹੋ।
ਜੋਰੂ ਦਾ ਗੁਲਾਮ ਮਗਰ ਲੱਗਾ ਕਿੱਦਾਂ ਉਹਦੇ।
ਠੀਕ ਆ, ਲੱਗਾ ਏ ਸਹੀ ਸਮਝ ਲਓ। ਮੇਰੀ ਸੁਣ ਗੱਲ, ਹੁਣ ਤੂੰ ਇਹਨਾਂ ਨੂੰ ਕੋਈ ਗੱਲ ਨਹੀਂ ਕਰਨੀ।
ਪਿੰਦਰ, ਮੈਂ ਤਾਂ ਅੱਗੇ ਵੀ ਨਹੀਂ ਕੋਈ ਕਰਦੀ, ਆਪ ਹੀ ਆਣ ਆਣ ਕੇ ਲੜਾਈਆਂ ਲੈਂਦੇ ਆ।
ਜੇ ਆਉਣ ਵੀ ਨਾ ਤੇਰੇ ਲਾਗੋਂ, ਤੂੰ ਇਹਨਾਂ ਲਾਗੋਂ ਪਰਾਂ ਹੋ ਜਾ ਕਰਨਾ ਬਸ, ਠੀਕ ਆ ਨਾ?
ਚਲੋ ਠੀਕ ਆ।
ਦੋ ਰਸੋਈਆਂ ਨੇ, ਇੱਕ 'ਚ ਤੂੰ ਕੰਮ ਕਰੀ, ਇੱਕ 'ਚ ਇਹ ਕਰ ਲੈਣ ਕਰਨਗੇ। ਜਿਹੜੀ ਚਾਖਣਗੇ ਨਾ ਇਹੀ ਕਰਨਾ, ਤੂੰ ਇਹਨਾਂ ਨੂੰ ਦੇ ਦੀ ਉਹ ਵਾਲੀ।
ਕੋਈ ਨਹੀਂ, ਠੀਕ ਆ।
ਇਹਨਾਂ ਦੀ ਗੱਲ 'ਚ ਨਹੀਂ ਆਉਣਾ।
ਠੀਕ।
ਹਾਂ ਹਾਂ ਠੀਕ ਠਾਕ, ਤੁਸੀਂ ਦੱਸੋ ਭਰਜਾਈ। ਹਾਂ, ਨਹੀਂ ਮੇਰੀ ਗੱਲ ਸੁਣ, ਮੇਰਾ ਜੀਤ ਨਹੀਂ ਕਰਨ ਡਿਆ ਫੋਨ ਕਰਨ ਨੂੰ, ਪਰ ਫਿਰ ਵੀ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਕਿਹਾ ਆਪਾਂ ਮੁੰਡਾ ਲਿਆ ਵਾ ਤੇ ਤੁਸੀਂ ਆਪਣੇ ਆਪ ਕਿਤੇ ਇੰਨਾ ਨਹੀਂ ਸੋਚਿਆ ਕਿ ਮੁੰਡੇ ਨੂੰ ਕੱਪੜੇ ਚਾਰ ਲੈ ਕੇ ਦੇ ਆਈਏ, ਤੇ ਤੁਸੀਂ ਮੈਨੂੰ ਫੋਨ ਕਰਕੇ ਦੱਸ ਦੇਣਾ ਸੀ। ਦੱਸ ਹਾਂ, ਟਾਈਮ ਤੇ ਫਿਰ ਥੋੜਾ ਬਹੁਤਾ ਕੱਢਣਾ ਹੀ ਪੈਂਦਾ ਵਾ। ਹਾਂ, ਭਾਜੀ ਤੇਰੇ ਦੇ ਸੁਭਾਅ ਦਾ ਤੈਨੂੰ ਤਾਂ ਪਤਾ ਹੀ ਹੈ ਨਾ, ਉਹਨੇ ਝੱਟ ਕਾਹਲਾ ਪੈਣ ਡਿਆ ਪੈਣਾ ਹੁੰਦਾ ਵੀ ਅਸੀਂ ਮੁੰਡਾ ਲਿਆ ਤੇ ਤੇਰੇ ਪੇਕਿਆਂ ਨੂੰ ਚੰਗਾ ਨਹੀਂ ਲੱਗਾ। ਹਾਂ, ਨਹੀਂ ਮੈਂ ਵੱਡੀ ਭੈਣ ਨਾਲ ਗੱਲ ਕੀਤੀ, ਆਂਦੀ ਸੀ ਜਦੋਂ ਭਰਜਾਈ ਦੱਸੂਗੀ ਆਉਣ ਵੱਲੋਂ ਤੇ ਮੈਨੂੰ ਵੀ ਮਾੜਾ ਜਿਹਾ ਫੋਨ ਕਰ ਦੇ ਤੇ ਮੈਂ ਵੀ ਨਾਲ ਹੀ ਆ ਜਾਵਾਂਗੀ। ਹਾਂ, ਹੁਣ ਇੱਕ ਕੰਮ ਕਰਿਓ, ਕੱਪੜੇ ਮਾੜੇ ਨਾ ਲਿਆਇਓ, ਹੁਣ ਨਹੀਂ ਮਾੜੇ ਕੱਪੜੇ ਕੋਈ ਵੀ ਦਿੰਦਾ ਹੈਗਾ। ਹੂੰ।
ਓਹੋ, ਕਿਹਨੂੰ ਫੋਨ ਲਾਇਆ ਈ?
ਅੱਛਾ ਅੱਛਾ, ਨਹੀਂ ਕਿੰਨੇ ਕੁ ਦਿਨਾਂ ਤੱਕ ਆਊਗੀ? ਨਹੀਂ ਨਹੀਂ ਬਹੁਤੇ ਦਿਨ ਨਾ ਲਾ, ਦਿਹਾੜੀ ਡੰਗ ਵਿੱਚ ਆ। ਹੈਂ, ਚੱਲ ਚੰਗਾ ਫਿਰ, ਭਾਜੀ ਤੇਰੇ ਆ ਗਏ, ਮੈਂ ਪਾਣੀ ਧਾਣੀ ਪੁੱਛ ਲਵਾਂ ਤੇ ਮੈਂ ਸ਼ਾਮਾਂ ਨੂੰ ਫੋਨ ਲਾਵਾਂਗੀ। ਹਾਂ, ਸਤਿ ਸ਼੍ਰੀ ਅਕਾਲ। ਠੀਕ। ਲੈ
ਕਿਹਨੂੰ ਲਾਈ ਜਾਨੀ ਫੋਨ? ਕੱਪੜਿਆਂ ਦਾ ਕੀ ਗੱਲ ਆ?
ਕੀ ਦੱਸਾਂ ਤੁਹਾਨੂੰ, ਮੇਰਾ ਤੇ ਜੀ ਨਹੀਂ ਕਰਦਾ ਤੇ ਮੈਂ ਫਿਰ ਪਿੰਡ ਲਾਇਆ ਸੀ ਫੋਨ ਭਰਜਾਈ ਆਪਣੀ ਨੂੰ।
ਹੂੰ ਹੂੰ
ਮੈਂ ਕਿਹਾ ਵੀ ਚੱਲ ਕਿਤੇ ਆਣ ਕੇ ਤੇ ਫੇਰਾ ਫੂਰਾ ਮਾਰ ਜਾਓ, ਅਸੀਂ ਮੁੰਡਾ ਲਿਆ ਵਾ।
ਆਵਾਂਗੇ ਦਿਹਾੜੀ ਡੰਗ 'ਚ ਆਵਾਂਗੇ, ਜੀ ਨੀ ਕਰਦਾ ਉਹਨੂੰ, ਨੋਟ ਲੱਗਣੇ ਹੀ ਆ।
ਨੋਟ ਕਾਹਦੇ ਲੱਗਣੇ ਆ?
ਨਹੀਂ, ਉਹਨਾਂ ਦਾ ਦਿਮਾਗ ਖਰਾਬ, ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਦੋਤਾ ਨਿੱਕਾ ਜਿਹਾ ਉਹਨਾਂ ਨੇ ਲਿਆ ਵਾ ਤਾਂ ਅਸੀਂ ਕੋਈ ਲੀੜਾ ਲੱਤਾ ਦੇ ਕੇ ਆਈਏ।
ਉਹ ਜਾ ਪਰੇ, ਐਵੇਂ ਲੀੜੇ ਲੱਤੇ ਮੰਗੀ ਜਾਂਦੀ ਆ। ਮੁੰਡਾ ਹੀ ਲਿਆ, ਮੈਂ ਉਹਨਾਂ ਨੂੰ ਖੇਚਲ ਪਾਉਣ ਡਈ ਆ।
ਆਪ ਕਿੱਦਾਂ ਝੱਟ ਸਾਡੇ ਭਰਾਵਾਂ ਦੇ ਕੰਨ ਭਰ ਦਿੰਦੀਆਂ ਨੇ ਤੇ ਉਸੇ ਵੇਲੇ ਕਹਿ ਦਿੰਦੀਆਂ ਇਹ ਤੇ ਇਦਾਂ ਤੇ ਉਦਾਂ।
ਐਵੇਂ ਇੰਨੀ ਜਿੱਦ ਨਹੀਂ ਕਰੀਦੀ ਹੋਈ ਦੀ, ਘਰਾਂ ਵਰਗੇ ਘਰ ਆ, ਕੀ ਪਤਾ ਵਿਚਾਰਿਆਂ ਕੋ ਆਇਆ ਜਾਏ ਨਾ ਆਇਆ ਜਾਏ, ਨਾਲੇ ਉਦਾਂ ਕੰਮ ਦੇ ਦੇਣਾ ਵਾ।
ਆਖਰ ਨਹੀਂ ਆ ਗਈ ਹੈਗੀ। ਅਸੀਂ ਵੀ ਆਪਣੇ ਪਿਓ ਦੀ ਜ਼ਮੀਨ ਛੱਡ ਕੇ ਆਏ ਆ। ਜੇ ਸਾਡੇ ਮੁੰਡੇ ਨੂੰ ਚਾਰ ਕੱਪੜੇ ਨਹੀਂ ਦੇਣੇ ਤਾਂ ਸਾਨੂੰ ਕੀ ਲੋੜ, ਅਸੀਂ ਹਿੱਕ ਤੇ ਗੋਡਾ ਰੱਖ ਕੇ ਜ਼ਮੀਨ ਲੈਂਦੀਆਂ ਫਿਰ।
ਉਹ ਸਾਡੇ ਮੁੰਡੇ ਦੇ ਕਿਹੜਾ ਉਸੇ ਕੱਪੜਿਆਂ ਦਾ ਘਾਟਾ ਵਾ, ਵਾਧੂ ਸੂਟ ਲਿਆ ਕੇ ਰੱਖੇ ਆ, ਐਵੇਂ ਉਹਨਾਂ ਨੂੰ ਤੰਗ ਕਰਨ ਡਈ ਆ।
ਜਿਹੜੀ ਆਪ ਘੱਟ ਜਾਈਏ ਉਦੋਂ ਦਵਾ ਦਵਾ ਦੱਸਦੀਆਂ ਨੇ ਵੀ ਤੁਹਾਡੀਆਂ ਭੈਣਾਂ ਇਦਾਂ ਨਹੀਂ ਆਈਆਂ, ਇਦਾਂ ਆਈਆਂ ਨੇ।
ਉਦਾਂ ਉਹਨਾਂ ਨੂੰ ਕਹਿਣਾ ਉਦਾਂ ਉਹਨਾਂ ਨੂੰ ਕਹਿਣਾ ਵੀ ਆਣ ਕੇ ਮਿਲ ਗਿਲ ਜਾਓ, ਕੱਪੜਿਆਂ ਵਾਸਤੇ ਨਹੀਂ ਕਹਿਣਾ, ਬੁਰੇ ਲੱਗੀਦਾ ਵਾ।
ਮਿਲਣ ਕੋਲ ਮੇਰੀਆਂ ਬਾਹਾਂ ਨਹੀਂ ਆਕੜੀਆਂ ਹੈਗੀਆਂ, ਤਿੰਨ ਤਿੰਨ ਕਿੱਲੇ ਪੈਲੀ ਦੇ ਆਉਣ ਡਏ ਨੇ, ਉਹ ਨਹੀਂ ਗੱਲ ਹੁੰਦੀ। ਫਿਰ ਵੀ ਚਾਅ ਹੁੰਦਾ ਵੀ ਸਾਡੇ ਵੀ ਪੇਕੇ ਸਾਡੇ ਮਗਰ ਆਉਣ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਵੀ ਕਿਸੇ ਦੇ ਪੇਕੇ ਆ, ਉਹ ਤੇਰੇ ਪੇਕੇ ਆ, ਐਵੇਂ ਨਹੀਂ ਨਾ ਸੋਚੀਦਾ ਹੋਈਦਾ। ਪੇਕੇ ਨਾਲੇ ਜਿੰਨਾ ਮਰਜ਼ੀ ਕਰ ਲੈਣ, ਰਹਿੰਦੇ ਵਿਚਾਰੇ ਬੁਰੇ ਹੀ ਆ, ਜਿੰਨਾ ਮਰਜ਼ੀ ਦੇਣ ਅਗਲਿਆਂ ਕਹਿਣਾ ਕੱਖ ਨਹੀਂ ਦਿੱਤਾ। ਐਵੇਂ ਨਾ ਇਹੋ ਜਿਹੀਆਂ ਗੱਲਾਂ ਦੇ ਵੱਲ ਧਿਆਨ ਕਰਿਆ ਕਰ। ਮੁੰਡਾ ਤੈਨੂੰ ਰੱਬ ਨੇ ਦੇ ਦਿੱਤਾ ਵਾ ਤੇ ਚੁੱਪ ਕਰਕੇ ਉਹਨੂੰ ਪਾਲ ਤੇ ਵੱਡਾ ਕਰ, ਪੜ੍ਹ ਲਿਖ ਕੇ ਨੌਕਰੀ ਤੇ ਲੱਗ ਜੂਗਾ, ਕੱਪੜੇ ਵਾਧੂ ਹੋ ਜਾਣੇ ਆ।
ਚੱਲ ਬਾਬਾ ਨਹੀਂ ਕਹਿੰਦੀ, ਉਹ ਕਿਹੜੇ ਅੱਗੇ ਲੈ ਕੇ ਆਉਣ ਲੱਗੀਆਂ ਏਡੀ ਛੇਤੀ। ਕੋਈ ਗੱਲ ਨਹੀਂ, ਮੈਂ ਪਾਣੀ ਲਿਆਵਾਂ ਫਿਰ ਤੁਹਾਡੇ ਲਈ।
ਪਾਣੀ ਵੀ ਲਿਆ, ਉਹਦੇ ਨਾਲੇ ਚਾਹ ਘੁੱਟ ਬਣਾ ਵਧੀਆ ਜੀ। ਹੈਂ, ਛੋਟੇ ਨਾਲ ਲਾਚੀਆਂ ਲੂਚੀਆਂ ਚੰਗੀ ਤਰ੍ਹਾਂ ਐਂ ਬਣਾ ਸੰਘਣੀ ਜੀ ਚਾਹ।
ਮੰਮੀ ਜੀ, ਕਿੱਧਰ ਦੀ ਤਿਆਰੀ ਖਿੱਚ ਲਈ ਆ ਹੁਣ ਤੁਸੀਂ?
ਹਾਂਜੀ। ਵੇ ਤਿਆਰੀ ਕਿੱਧਰ ਦੀ ਖਿੱਚਣੀ ਆ, ਮਾਮੀ ਤੇਰੀ ਫੇਰ ਨਹੀਂ ਠੀਕ ਤੇ ਉਹਨੇ ਫੋਨ ਕੀਤਾ ਵਾ ਵੀ ਛੇਤੀ ਆ ਜਾਓ।
ਉਹਨਾਂ ਨੇ ਤੇ ਕਰ ਦਿੱਤਾ ਫੋਨ ਛੇਤੀ ਆ ਜਾਓ, ਤੇ ਤੁਸੀਂ ਡੈਡੀ ਨੂੰ ਵੀ ਨਾਲ ਲੈ ਕੇ ਚੱਲ ਜਾਣਾ ਤੇ ਮੈਂ ਇੱਥੇ ਇਕੱਲਾ ਰਹੂੰਗਾ ਘਰ।
ਹਾਂ ਵੀ ਉਹ ਤੇ ਚਲ ਗਏ ਆ, ਉਹ ਤੇ ਜ਼ਿਆਦਾ ਨਹੀਂ ਠੀਕ ਤੇ ਆਂਦੀ ਪਹਿਲਾਂ ਭਾਜੀ ਨੂੰ ਭੇਜ ਦੋ ਤੇ ਮੈਂ ਜਾ ਕੇ ਦਵਾਈ ਲਿਆਵਾਂ ਨਾਲ, ਤੇ ਨਾਲੇ ਨਿਆਣਾ ਨਿੱਕਾ ਵਜੇ, ਤੈਨੂੰ ਪਤਾ ਮਾਮਾ ਤੇਰਾ ਬਾਹਰ ਵਾ ਤੇ ਫਿਰ ਉਹਨੂੰ ਕਿਤੇ ਖੜਨਾ ਖੁੜਨਾ ਪੈਂਦਾ ਵਾ ਤੇ ਕੀ ਕਰਨਾ ਫਿਰ?
ਹੁਣ ਮੰਮੀ ਮਾਮਾ ਤੇ ਬਾਹਰ ਆ, ਤੁਸੀਂ ਆਪਣੇ ਘਰ ਦੇ ਹਾਲਾਤ ਵੇਖੋ ਕਿੱਦਾਂ ਦੇ ਹੋਏ ਪਏ ਆ।
ਵੇ ਹੈ ਤੇ ਹਾਲਾਤ ਇਦਾਂ ਦੇ ਹੀ ਆ, ਪਰ ਕੀ ਕਰਾਂ, ਮਜਬੂਰੀ ਹੈ ਮੇਰੀ ਵੀ। ਹੁਣ ਨਹੀਂ ਛੱਡਿਆ ਜਾਂਦਾ, ਉਹਨਾਂ ਲਾਗੇ ਕੋਈ ਹੋਰ ਹੋਵੇ ਤੇ ਮੈਂ ਨਾ ਜਾਵਾਂ, ਕਹਿਦਾ ਵੀ ਉਹਨਾਂ ਨੂੰ ਲੈ ਆਓ ਤੁਸੀਂ। ਹੁਣ ਮੈਂ ਹੀ ਰਹਿ ਖਹਿ ਕੇ ਤੇ ਮੈਨੂੰ ਹੀ ਜਾਣਾ ਪੈਣਾ ਵਾ।
ਪਹਿਲਾਂ ਵੀ ਤੁਸੀਂ ਕਿੰਨੇ ਦਿਨ ਲਾਏ ਜੀ ਤੇ ਹੁਣ ਫੇਰ ਗਾਂਹ ਦਿਨ ਲਾਉਣੇ ਆ।
ਵੇ ਕੀ ਕਰਾਂ ਫਿਰ, ਜਾਣਾ ਪੈਣਾ, ਮਜਬੂਰੀ ਆ। ਕੋਈ ਗੱਲ ਨਹੀਂ ਆ, ਚਾਰ ਪੰਜ ਦਿਨ ਲੱਗਣੇ ਆ, ਫੇਰ ਆ ਹੀ ਜਾਣਾ ਮੈਂ। ਤੇ ਐਦਾਂ ਕਰੀ, ਮੈਂ ਨਾ ਤੇਰੇ ਵਾਸਤੇ ਸਬਜ਼ੀਆਂ ਦੋ ਤਿੰਨ ਬਣਾ ਕੇ ਰੱਖੀਆਂ ਫਰਿੱਜ ਵਿੱਚ, ਠੀਕ ਵਾ ਨਾ? ਹੁਣ ਫੁਲਕੇ ਬਣਾਤੇ ਆ ਤੇ ਮੁੜ ਕੇ ਫੁਲਕੇ ਤੂੰ ਆਪੇ ਮਾੜੇ ਮੋਟੇ ਬਣਾ ਲਈ ਤੇ ਆਉਂਦਾ ਜਾਂਦਾ ਉੱਥੋਂ ਲੈ ਆਇਆ ਕਰੀ, ਠੀਕ ਵਾ?
ਠੀਕ ਆ, ਕੋਈ ਗੱਲ ਨਹੀਂ, ਮੈਂ ਬਣਾਉਣੇ ਕੀ ਆ, ਮੈਂ ਤੇ ਨਾਨਕੇ ਹੀ ਆ ਜਾਊਂਗਾ ਫਿਰ, ਹੋਰ ਕੀ ਆ।
ਆਹੋ ਚੱਲ ਏਦਾਂ ਚੱਕਰ ਚੁੱਕਰ ਮਾਰ ਜਾ ਕਰੀ, ਪੱਕਾ ਤਾਂ ਹੁਣ ਤੂੰ ਰਹਿਣਾ ਨੀ ਘਰ, ਕਿੰਨੇ ਰਹਿਣਾ ਵਾ ਫਿਰ?
ਆਹੋ, ਘਰ ਤੇ ਉਹ ਗੱਲ ਆ ਵੀ ਡੰਗਰਾਂ ਦਾ ਵੀ ਵੇਖਣਾ ਪੈਣਾ ਵਾ ਨਾ ਸਾਰਾ।
ਐਦਾਂ ਕਰ, ਮੈਨੂੰ ਛੱਡਿਆ ਫਿਰ ਹੁਣ।
ਤੁਹਾਨੂੰ ਤੇ ਮੈਂ ਛੱਡ ਆਉਣਾ, ਛੱਡਣ ਦੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ।
ਹਾਂ
ਤੇ ਪੱਠੇ ਪਾ ਗਿਆ ਸੀ ਡੈਡੀ ਕਿ ਨਹੀਂ?
ਉਹ ਸਾਰਾ ਕੰਮ ਕਰਤਾ ਵਾ, ਉਹ ਨਾ ਟੈਨਸ਼ਨ ਲੈ ਤੂੰ, ਅੱਜ ਦਾ ਕਰਤਾ ਵਾ, ਹੁਣ ਗਾੜੀ ਵੇਖ ਲਈ ਸਾਰਾ ਕੁਛ, ਐਵੇਂ ਨਾ ਅੰਦਰ ਵੜ ਕੇ ਬਹਿ ਰਹੀ।
ਚਲੋ ਠੀਕ ਆ, ਗਾੜੀ ਹੁਣ ਵੇਖੂੰਗਾ, ਮੇਰੇ ਕੋਲ ਤੇ ਮੱਝ ਮਿਲਦੀ ਨਹੀਂ ਆ, ਮੈਂ ਹੁਣ ਕੀ ਕਰਾਂ। ਚਲੋ ਚੱਲ ਛੱਡ ਕੇ ਆਉਣਾ ਤੁਹਾਨੂੰ।
ਚੱਲ ਚੱਲ ਆ ਲੇਟ ਹੋਣ ਡਈ, ਮੈਂ ਵੀ ਛੱਡਿਆ।
ਦਵਾਈ ਮੇਰੀ ਪਤਾ ਨਹੀਂ ਕਿੱਥੇ ਰੱਖੀ ਹੈ। ਪਤਾ ਨਹੀਂ ਪਿੰਦਰ ਨੇ ਕਿੱਥੇ ਦਵਾਈ ਰੱਖ ਛੜੀ ਹੈ। ਪਿੰਦਰ, ਮੇਰੀ ਦਵਾਈ ਕਿੱਥੇ ਰੱਖੀ ਜੀ? ਨਾਲੇ ਇੱਕ ਗਲਾਸ ਪਾਣੀ ਦਾ ਲੈ ਆਇਆ ਹਾਂ।
ਨਵ, ਕੀ ਗੱਲ ਹੋਈ ਆ?
ਕੁਛ ਨਹੀਂ ਮੰਮੀ।
ਹਾਂ, ਦੱਸ ਦੇ ਦੱਸ ਦੇ ਕੀ ਗੱਲ ਵਾ?
ਕੁਛ ਨਹੀਂ, ਮੈਂ ਦਵਾਈ ਖਾਣੀ ਸੀ ਤੇ ਪਤਾ ਨਹੀਂ ਪਿੰਦਰ ਨੇ ਕਿੱਥੇ ਰੱਖ ਛੱਡੀ ਤੇ ਮੈਂ ਉਹਨਾਂ ਨੂੰ ਕਹਿਣ ਡਈ ਹਾਂ ਮੇਰੀ ਦਵਾਈ ਤੇ ਪਾਣੀ ਲਈ ਆਇਓ।
ਤੇ ਕੋਈ ਗੱਲ ਨਹੀਂ, ਮੈਨੂੰ ਕਹਿ ਦੇ, ਮੈਂ ਲਿਆ ਦਿੰਦੀ ਪਾਣੀ। ਮੈਂ ਏਡੀ ਜ਼ਾਲਮ ਆ ਜੇ ਤੈਨੂੰ ਪਾਣੀ ਨਾ ਦਊਂਗੀ? ਬਹਿ ਆਰਾਮ ਕਰ ਤੂੰ, ਮੈਂ ਲਿਆ ਕੇ ਦਿੰਦੀ ਤੈਨੂੰ ਪਾਣੀ।
ਕੋਈ ਨਹੀਂ ਮੰਮੀ, ਮੈਂ ਆਪੇ ਲੈ ਲੈਂਦੀ ਹਾਂ।
ਨਹੀਂ ਨਹੀਂ, ਕਰ ਲੈ ਆਰਾਮ ਤੂੰ, ਲਿਆਉਣੀ ਆ ਮੈਂ।
ਅੱਜ ਕਿੱਧਰੋਂ ਦਿਨ ਚੜ੍ਹਿਆ? ਆਵਾਜ਼ ਮੈਂ ਪਿੰਦਰ ਨੂੰ ਮਾਰੀ ਹੈ ਤੇ ਭੱਜੇ ਇਹ ਆਏ ਨੇ। ਚੱਲ ਚੰਗਾ ਆ ਸਗੋਂ, ਹੋ ਸਕਦਾ ਸੁਧਰ ਹੀ ਜਾਣ।
ਚੱਲ ਅੱਜ ਆਈ ਉਹ ਕਾਬੂ। ਇਹ ਤੋਂ ਪਹਿਲਾਂ ਪਹਿਲਾਂ ਕਿ ਪਿੰਦਰ ਆ ਜੇ, ਇਹਨੂੰ ਪਾਣੀ ਮੈਂ ਹੀ ਦੇ ਕੇ ਆਉਣੀ ਆ। ਇਹ ਵੀ ਕੀ ਯਾਦ ਕਰੂਗੀ ਸਾਰੀ ਉਮਰ, ਮੇਰੀ ਸੱਸ ਨੇ ਪਾਣੀ ਦਿੱਤਾ ਸੀਗਾ। ਅੱਜ ਆਊਗੀ ਇਹ ਕੰਮ ਦਵਾਈ। ਮਰ ਜਣੇ ਨੇ ਦਿੱਤੀ ਬੜੀ ਮਹਿੰਗੀ ਸੀ ਤੇ ਮੈਨੂੰ ਤੇ ਇਹ ਹੀ ਕਿ ਮੌਕਾ ਮਿਲੇ ਤੇ ਮੈਂ ਛੇਤੀ ਛੇਤੀ ਦਵਾਂ। ਚੱਲ ਨਵ, ਹੁਣ ਤੈਨੂੰ ਪਾਣੀ ਪੀਣ ਦਾ ਆਊਗਾ ਮਜ਼ਾ, ਨਾਲੇ ਯਾਦ ਕਰੇਂਗੀ ਮੈਨੂੰ ਸਾਰੀ ਉਮਰ, ਠੀਕ ਆ ਨਾ? ਚੱਲ ਛੇ ਛੇ ਜਾ ਕੇ ਫੜਾਵਾਂ ਇਹਨੂੰ। ਲੈ ਪੁੱਤ, ਪੀ ਲੈ ਪਾਣੀ।
ਕੋਈ ਨਹੀਂ ਮੰਮੀ, ਦਵਾਈ ਜਦੋਂ ਖਾਵਾਂਗੇ ਨਾ ਉਦੋਂ ਪੀ ਲਾਂਗੇ, ਫਿਰ ਬਾਅਦ ਵਿੱਚ ਨਾ ਦਵਾਈ ਖਾਣ ਨੂੰ ਦਿਲ ਜਿਹਾ ਨਹੀਂ ਕਰਨਾ।
ਚੱਲ ਥੋੜਾ ਅੱਧਾ ਪੀ ਲਾ, ਅੱਧਾ ਦਵਾਈ ਨਾ ਪੀ ਲਈ।
ਕੋਈ ਨਹੀਂ ਮੰਮੀ, ਉਦੋਂ ਇਕੱਠਾ ਪੀ ਲਾਂਗੇ।
ਲੈ ਤੂੰ ਦੱਸ ਕਿਹੜੀ ਦਵਾਈ ਮੈਂ ਦੇ ਦੇਣੀ ਤੈਨੂੰ?
ਮੰਮੀ ਇੱਥੇ ਪਈ ਹੁੰਦੀ ਸੀ ਤੇ ਹੁਣ ਲੱਭਣ ਨਹੀਂ ਡਈ। ਕੱਲ ਪਿੰਦਰ ਨੇ ਮੈਨੂੰ ਦਿੱਤੀ ਸੀ ਤੇ ਪਤਾ ਨਹੀਂ ਉਹਨੇ ਕਿੱਥੇ ਰੱਖ ਛੱਡੀ ਹੈ।
ਹੂੰ ਤੇ ਪਿੰਦਰ ਦਿੰਦਾ ਦਵਾਈ ਤੈਨੂੰ?
ਉੱਦਾਂ ਤੇ ਮੈਂ ਇੱਥੋਂ ਆਪੇ ਲੈ ਲੈਂਦੀ ਹਾਂ ਤੇ ਕੱਲ ਉਹਨਾਂ ਨੇ ਫੜਾਈ ਸੀ ਤੇ ਉਹਨਾਂ ਨੇ ਪਤਾ ਨਹੀਂ ਕਿੱਥੇ ਰੱਖਤੀ ਹੈ।
ਹੂੰ ਅੱਛਾ, ਚੱਲ ਮੇਰੀ ਧੀ ਨਾ ਹੁਣ ਪੀ ਲਵੀਂ ਪਾਣੀ, ਚੰਗਾ?
ਹਾਂਜੀ, ਕੋਈ ਨਹੀਂ ਕੋਈ ਨਹੀਂ, ਪੀ ਲੈਂਦੀ।
ਆਹੋ, ਚੇਤੇ ਨਾਲ ਦਵਾਈ ਖਾ ਲਈ, ਠੀਕ ਵਾ ਨਾ?
ਹਾਂਜੀ, ਠੀਕ ਠੀਕ।
ਆਹੋ, ਚੱਲ ਦਵਾਈ ਖਾਏਂਗੀ ਤੇ ਛੇਤੀ ਠੀਕ ਹੋਏਂਗੀ, ਠੀਕ ਵਾ ਨਾ?
ਠੀਕ।
ਹਾਂ, ਚੱਲ ਪੀ ਲਈ ਫਿਰ ਪਾਣੀ ਮੇਰਾ ਪੁੱਤ।
ਕੋਈ ਨਹੀਂ ਕੋਈ ਨਹੀਂ, ਪੀ ਲਾਂਗੀ।
ਚੱਲ ਇੱਕ ਵਾਰੀ ਪਾਣੀ ਪੀ ਲੈ ਨਾ, ਫੇਰ ਇਹਨੂੰ ਪਤਾ ਲੱਗੂਗਾ ਕਿਹੜੇ ਭਾਅ ਵਿਕਦੀ ਆ। ਹੁਣ ਪੀ ਲੈ ਤਾਂ ਵੀ ਆ। ਚੱਲ ਜੱਸ ਨੂੰ ਦੱਸਦੀ ਆ ਜਾ ਕੇ। ਲੈ ਮੈਂ ਸਾਰਾ ਹੀ ਘਰ ਫੋਲਤਾ ਤੇ ਆਣ ਕੇ ਤੇ ਬਾਹਰ ਪਈ ਸੁੱਕਣੇ।
ਹਾਏ ਹਾਏ ਮੰਮੀ, ਕੀ ਕਰੀਏ, ਦੋ ਦਿਨ ਹੋ ਗਏ ਆ ਲਾਈਟ ਨਹੀਂ ਆਉਂਦੀ ਹੈਗੀ, ਮੇਰੀ ਤਾਂ ਨੀਂਦ ਵੀ ਨਹੀਂ ਪੂਰੀ ਹੋਣ ਡਈ ਹੈਗੀ।
ਤਾਂ ਉੱਠ। ਚੱਲ ਨੀਂਦ ਵੀ ਪੂਰੀ ਹੋ ਜੂਗੀ, ਪਰ ਜਿਹੜਾ ਕੰਮ ਅੱਜ ਮੈਂ ਕਰਕੇ ਆਈ ਆ ਨਾ, ਇਹ ਤੇਰੇ ਕੋਲ ਤਾਂ ਹੋਣਾ ਹੀ ਨਹੀਂ।
ਕੀ ਕਰ ਆਏ ਏਦਾਂ ਦਾ?
ਉਹੋ ਹੀ ਕਰ ਆਈ ਆ, ਉਹਦਾ ਦਿੱਤਾ ਨਹੀਂ ਘੋਲ ਕੇ ਉਹਨੂੰ ਦੇਣ ਵਾਸਤੇ ਨਵ ਨੂੰ, ਤੇ ਅੱਜ ਮੇਰੇ ਕਾਬੂ ਆਈ ਉਹ।
ਹਾਂ ਆਹੋ। ਅੱਛਾ।
ਪਾਣੀ ਮੰਗਣ ਡਈ ਸੀ, ਪਿੰਦਰ ਨੂੰ ਆਵਾਜ਼ਾਂ ਮਾਰਨ ਡਈ ਸੀ।
ਹਾਂ।
ਮੈਂ ਪਹੁੰਚ ਗਈ ਮੌਕੇ ਤੇ। ਮੈਂ ਕਿਹਾ ਲੈ ਪੁੱਤ, ਇਹ ਕਿਹੜੀ ਗੱਲ ਆ, ਮੈਂ ਤੈਨੂੰ ਦਿੰਨੀ ਆ ਪਾਣੀ। ਤੇ ਮੈਂ ਘੋਲ ਕੇ ਗਲਾਸ ਭਰ ਕੇ ਤੇ ਫੜਾਈ ਉਹਨੂੰ।
ਪੀ ਲਊਗੀ?
ਪੀਣਾ ਹੀ ਪੈਣਾ ਵਾ, ਦਵਾਈ ਖਾਣੀ ਆ।
ਆਹੋ, ਇਹ ਤਾਂ ਹੈ, ਦਵਾਈ ਖਾਣ ਦੇ ਬਹਾਨੇ ਤਾਂ ਪੀ ਲੂਗੀ, ਓਦਾਂ ਸਾਡੇ ਹੱਥੋਂ ਚੀਜ਼ ਕਿੱਥੇ ਖਾਂਦੀ ਹੈ।
ਆਹੋ, ਪੀ ਲੈਣਾ ਉਹਨੇ, ਪੀ ਲੈਣਾ ਵਾ ਬਿਮਾਰੀ ਜੀ ਨੇ, ਸਾਡੇ ਗਲੋਂ ਲੱਥੇ ਬਸ ਇੱਕ ਵਾਰੀ।
ਪਰ ਮੇਰੀ ਗੱਲ ਸੁਣੋ, ਉਹਨੇ ਤਾਂ ਡਾਕਟਰ ਨੇ ਤਾਂ ਕਿਹਾ ਸੀ ਵੀ ਤਿੰਨ ਚਾਰ ਵਾਰੀ ਦੋਗੇ ਤੇ ਫੇਰ ਅਸਰ ਹੋਣਾ ਵਾ ਇਹਦਾ, ਤੇ ਕਿੱਦਾਂ ਇਹ ਇਹਨੂੰ ਦਵਾਂਗੇ ਵਾਰ-ਵਾਰ ਫਿਰ?
ਮੇਰੀ ਗੱਲ ਸੁਣ ਪੁੱਤ, ਇੱਕ ਵਾਰੀ ਦੇਤੀ ਆ ਨਾ ਤੇ ਆਪੇ ਤਿੰਨ ਚਾਰ ਵਾਰੀ ਦਿੱਤੀ ਜਾਣੀ ਆ। ਇੱਕ ਵਾਰੀ ਸ਼ੁਰੂਆਤ ਤੇ ਹੋਈ, ਹੁਣ ਬਸ ਇਹ ਗੱਲ ਦਾ ਧਿਆਨ ਰੱਖਣਾ ਵਾ ਵੀ ਇਹ ਪੀਂਦੀ ਆ ਕਿ ਨਹੀਂ ਪੀਂਦੀ ਭਲਾ, ਠੀਕ ਆ ਨਾ?
ਆਹੋ। ਆਹੋ, ਇਹ ਤਾਂ ਦੇਖਣਾ ਹੀ ਪੈਣਾ ਵਾ, ਇਹ ਨਾ ਹੋਵੇ ਉੱਥੇ ਕਿਤੇ ਡੋਲ ਡੂਲ ਦਵੇ ਤੇ ਸਾਡੇ ਵਰਗਿਆਂ ਨੂੰ ਹੋਵੇ ਪੀ ਲਈ ਇਹਨੇ।
ਆਹੋ ਆਹੋ, ਇਸੇ ਕਰਕੇ ਮੈਂ ਤੇਰੇ ਵੱਲ ਆਈ ਆ ਵੀ ਜਾ ਕੇ ਤੇ ਖਿਆਲ ਰੱਖ ਵੀ ਭਲਾ ਉਹ ਪਾਣੀ ਪੀਂਦੀ ਆ। ਮੈਂ ਲਾਗੇ ਰੱਖ ਕੇ ਆਈ ਉਹਦੇ ਢੋਹ ਤੇ।
ਪਰ ਮੰਮੀ, ਮੇਰੀ ਗੱਲ ਸੁਣੋ, ਡਰ ਵੀ ਲੱਗਣ ਡਿਆ ਵਾ, ਜੇ ਕਿਤੇ ਪਿੰਦਰ ਨੂੰ ਪਤਾ ਲੱਗ ਗਿਆ ਵੀ ਅਸੀਂ ਪਾਣੀ ਚ ਘੋਲਿਆ ਵਾ ਕੁਛ ਤੇ ਫਿਰ?
ਲੈ ਸ਼ਦੈਣ ਕੇ ਥਾਂ ਦੀ, ਪਾਣੀ ਵਿੱਚ ਕੀ ਦਿਖਣਾ ਵਾ? ਉਹ ਪਾਣੀ 'ਚ ਦਿਖਦੀ ਨੀ ਗੀ। ਮੈਂ ਵਿੱਚ ਚਮਚੇ ਨਾਲ ਘੋਲਤੀ ਸੀਗੀ ਤੇ ਸਾਫ਼ ਹੋ ਗਈ। ਉਹ ਜਿੱਦਾਂ ਪਾਣੀ ਹੁੰਦਾ ਇਦਾਂ ਹੀ ਆ, ਵਿੱਚ ਕੁਛ ਨੀ ਲੱਗਦਾ ਕੁਛ ਪਾਇਆ ਵਿੱਚ, ਕੋਈ ਸ਼ੱਕ ਸ਼ੁੱਕ ਨਹੀਂ ਹੋਣਾ ਉਹਨੂੰ, ਠੀਕ ਆ ਨਾ?
ਚੱਲ ਚਲੋ ਇਹ ਤਾਂ ਠੀਕ ਵਾ, ਚੱਲ ਮੈਂ ਵੇਖਦੀ ਹਾਂ ਹੁਣ ਪੀ ਲੈਂਦੀ ਆ।
ਆਹੋ, ਚੱਲ ਆ ਵੇਖ ਜਾ ਕੇ ਧਿਆਨ ਰੱਖ ਹੁਣ, ਇੰਨਾ ਕੁ ਮੈਨੂੰ ਦੱਸਦੀ ਪੀਂਦੀ ਆ ਕਿ ਨਹੀਂ ਪੀਂਦੀ।
ਕੋਈ ਨੀ।
ਨੀ ਖਲੋ ਜਾ, ਗੱਲ ਸੁਣ ਮੇਰੀ, ਹੁਣ ਨਾ ਅੱਖਾਂ ਬੰਦ ਅੰਦਰ ਕਰਕੇ ਨਾ ਅੰਦਰ ਲੰਮੇ ਨਾ ਪੈ ਜੀ ਕਿਤੇ, ਠੀਕ ਵਾ ਨਾ?
ਕੀ ਹੋਇਆ? ਉਹ ਨਹੀਂ ਪੈਂਦੀ, ਵੇਖ ਕੇ ਜਾਂਦੀ ਆ ਕਿੱਥੇ ਬੈਠੀ ਆ।
ਉਧਰ ਆਪਣੇ ਅੰਦਰ ਵਾ, ਠੀਕ ਆ?
ਅੱਛਾ।
ਮੇਰੀ ਗੱਲ ਸੁਣ, ਹੁਣ ਸੌਂ ਨਾ ਜਾਵੀਂ ਕਿਤੇ, ਧਿਆਨ ਰੱਖੀ, ਸਾਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਇਹ ਪਾਣੀ ਪੀਂਦੀ ਆ ਕਿ ਨਹੀਂ ਪੀਂਦੀ।
ਪਰ ਮੈਂ ਜਾਵਾਂ ਕਿਹੜੇ ਬਹਾਨੇ ਨਾਲ ਅੰਦਰ, ਮੇਰੇ ਨਾਲ ਤਾਂ ਬਣਦੀ ਨਹੀਂ ਇਹਦੀ।
ਤੇ ਕੋਈ ਗੱਲ ਨਹੀਂ, ਫਿਰ ਕੀ ਆ, ਅੰਦਰ ਕਿਹੜਾ ਪਿੱਛੋਂ ਲੈ ਕੇ ਆਈ ਆ, ਜਾ ਸਕਦੀ ਆ ਤੂੰ ਜਿੱਥੇ ਮਰਜ਼ੀ, ਬਸ ਝਾਤੀ ਮਾਰਨੀ ਮਾੜੀ ਜੀ, ਸੁੱਤੀ ਆ।
ਚੱਲ ਕੋਈ ਨਹੀਂ, ਵੇਖਦੀ ਆ ਵੀ ਪਾਣੀ ਪੀ ਲਿਆ ਵਾ, ਦੇਖਦੀ ਹਾਂ।
ਆਹੋ, ਝਾਤੀ ਮਾਰ ਕੇ ਵੇਖ ਭਲਾ ਜਾ ਕੇ, ਬਸ ਇੱਕ ਵਾਰੀ ਪੀ ਲਵੇ ਹੁਣ ਤੇ ਦੋ ਤਿੰਨ ਵਾਰੀ ਮੁੜ ਕੇ ਮੈਂ ਫੇਰ ਆਪੇ ਨੂੰ ਦੇ ਦੇਣਾ ਪਿਆਰ ਦੇ ਨਾਲ। ਚੱਲ ਪਾਣੀ ਪੀਊਗੀ ਨਾ ਸਾਰਾ ਤੇ ਸਾਡੇ ਗਲੋਂ ਲੱਥ ਜੂ ਬਲਾ।